ਮੇਰੀ ਭੁੱਖ ਹੈ, ਮੈਂ ਤਾਂ ਤੁਹਾਨੂੰ ਇਹ ਗਾਣੇ ਸੁਣਾਉਣਾ। ਸ਼ਾਇਦ ਨੱਚਣ ਵਾਲਿਆਂ ਨੂੰ ਨਾ ਚੰਗੇ ਲੱਗਦੇ ਹੋਣ, ਪਰ ਤੁਹਾਡੀ ਵਿਰਾਸਤ ਇਹੀ ਹੈ, ਉਹ ਤੁਹਾਡਾ ਮਨੋਰੰਜਨ ਹੈ। ਪੈਗ ਸ਼ੈਗ ਲਾ ਕੇ ਨੱਚ ਲੇ, ਪਰ ਆਪ ਦੀ ਜਿਹੜੀ ਬਲੱਡ ਲਾਈਨ ਆ ਉਹਨੂੰ ਨਾ ਭੁੱਲਿਓ ਕਦੇ। ਸਾ
ਮੀਂਹ ਪਵੇ ਪਹਾੜਾਂ ਤੇ ਸਾਡਾ ਕੋਠਾ ਚੋਣ ਲੱਗ ਜਾਂਦਾ। ਬਰਸਾਤ ਦੀ ਹੋਲੀ ਨੂੰ ਦੱਸ ਕੀ ਮਾਣੇ ਸੁੱਕਾ ਟਾਂਡਾ। ਅਸੀਂ ਧੁੱਖ ਤੇ ਮਰ ਜਾਣਾ ਕਮਲੀਏ ਜੇ ਨਾ ਅੱਗ ਫਰੋਲੀ। ਅਸੀਂ ਕੱਚੇ ਰੰਗ ਜਿਹੇ ਸੋਹਣੀਏ।
ਗਾਉਣ ਦੇ ਮੁੰਡਿਆਂ ਨੂੰ ਸੁਰ ਲਾਉਣ ਦੇ।
ਓਏ ਅਸੀਂ ਕੱਚੇ ਰੰਗ ਜਿਹੇ।
ਜਿਹੜੇ ਅੱਜ ਕੱਲ੍ਹ ਸ਼ੋਅ ਹੁੰਦੇ ਆ, ਜ਼ਿਆਦਾ ਸੀਡੀ ਤੇ ਹੁੰਦੇ ਆ, ਉਹਨਾਂ ਨੂੰ ਗਾਉਣ ਦਾ ਮੌਕਾ ਨਹੀਂ ਮਿਲਦਾ। ਹਰ ਪੰਜਾਬੀ ਦੇ ਅੰਦਰ ਸੁਰ ਹੈ, ਬਸ ਉਹ ਪਛਾਣਦਾ ਨਹੀਂ। ਲਾ ਦੱਬ।